ਹਾਂਜੀ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਕਿਸ਼ਨਪੁਰਾ ਉਰਫ ਕੁਟੀ ਤੇ ਬਾਂਡੀ ਵਾਲੇ ਫਾਟਕ ਦੇ ਉੱਪਰ ਬੀਕਾਨੇਰ ਲਾਈਨ ਦੇ ਲਾਈਨ ਦੇ ਉੱਪਰ ਇੱਕ ਹਾਦਸਾ ਹੋ ਚੁੱਕਿਆ ਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਵੀਹ ਤੋਂ ਪੱਚੀ ਸਾਲ ਦਾ ਨੌਜਵਾਨ ਮ੍ਰਿਤਕ ਹਾਲਾਤਾਂ ਦੇ ਵਿੱਚ ਮਿਲਿਆ, ਜਿਸ ਨੂੰ ਜੀਆਰਪੀ ਪੁਲਿਸ ਦੀ ਰਹਿਨੁਮਾਈ ਦੇ ਹੇਠ ਬਠਿੰਡਾ ਦੀ ਮੋਸਟਰੀ ਵਿਖੇ ਲਿਆਂਦਾ ਗਿਆ ਗਾ। ਮ੍ਰਿਤਕ ਦੀ ਪਹਿਚਾਣ ਪਿੰਡ ਧੁੰਨੀਕੇ ਵਜੋਂ ਹੋਈ ਹੈ।